ਪੰਜਾਬ ਲਾਈਵ 88 ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਧਾਰੀਵਾਲ ਤੋਂ ਇਸ ਵੇਲੇ ਦੀ ਅਹਿਮ ਖਬਰ ਡਾਕਟਰ ਕਮਲਜੀਤ ਸਿੰਘ ਕੇਜਨੇ ਲੋਕ ਸਭਾ ਹਲਕਾ ਗਰਦਾਸਪੁਰ ਤੋਂ ਆਪਣੀ ਦਾਵੇਦਾਰੀ ਠੋਕੀ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਉਂਦਿਆਂ ਤੇ ਜਿੰਮੇਵਾਰੀ ਅਤੇ ਸ਼ਹੀਦਗੀ ਨਾਲ ਸੇਵਾ ਕਰਕੇ ਸਮੁੱਚੇ ਜ਼ਿਲ੍ਹੇ ਗਰਦਾਸਪੁਰ ਅੰਦਰ ਪਾਰਟੀ ਦੀ ਹੋਂਦ ਨੂੰ ਮਜ਼ਬੂਤ ਕਰਨ ਵਾਲੇ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਘਰ ਵਾਪਸੀ ਪਾਰਨ ਪਾਰਟੀ ਵਲੰਟਰੀਆਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ ਜਦ ਕਿ ਵਲੰਟਰੀਆਂ ਦੇ ਹੌਸਲੇ ਹੋਰ ਬਲੰਦ ਹੋਏ ਹਨ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਾਕਟਰ ਕਵਲਜੀਤ ਸਿੰਘ ਕੇਜੇ ਨੇ ਆਪਣੀ ਘਰ ਵਾਪਸੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਮੇਤ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੇਕਰ ਪਾਰਟੀ ਹਾਈ ਕਮਾਂਡ ਮੇਰੇ ਤੇ ਭਰੋਸਾ ਕਰਕੇ ਮੈਨੂੰ ਲੋਕ ਸਭਾ ਹਲਕਾ ਗਰਦਾਸਪੁਰ ਤੋਂ ਟਿਕਟ ਦਿੰਦੇ ਹਨ ਤਾਂ ਮੈਂ ਇਹ ਸੀਟ ਵੱਡੇ ਫਰਕ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ ਹੋਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਜਬਾਨੀ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਕੇਜੇ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਘਰ ਵਾਪਸੀ ਕਰਾਈ ਸਰਦਾਰ ਭਗਤ ਸਿੰਘ ਜੀ ਮਾਨ ਆ ਡਾਕਟਰ ਸੰਦੀਪ ਪਾਠਕ ਜੀ ਨੇ ਮੈਨੂੰ ਜਲੰਧਰ ਦੇ ਵਿੱਚ ਵਾਲੰਟੀਅਰ ਦੀ ਮੀਟਿੰਗ ਸੀ ਜਿਹਦੇ ਵਿੱਚ ਬਲਾਕ ਦੇ ਨੂੰ ਘਰ ਵਾਪਸੀ ਕਰਵਾਈ ਹੈ। ਔਰ ਉਦੋਂ ਤੋਂ ਹੀ ਮੇਰੀ ਘਰ ਵਾਪਸੀ ਦੀ ਖਬਰ ਜਦੋਂ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਆਈ ਹੈ ਤੇ ਪਾਰਟੀ ਵਾਲੰਟੀਅਰ ਜਿਹੜੇ ਉਹਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸਾਰਿਆਂ ਦੇ ਸਾਰਿਆਂ ਦੇ ਮੇਰੇ ਫੋਨ ਆ ਰਹੇ ਆ ਬਹੁਤ ਸਾਰੇ ਲੋਕ ਮਿਲ ਕੇ ਜਾ ਰਹੇ ਨੇ। ਉਹਨਾਂ ਨੂੰ ਆਮ ਆਦਮੀ ਪਾਰਟੀਆਂ ਦੇ ਮੇਰੇ ਘਰ ਵਾਪਸੀ ਕਰਕੇ ਬਹੁਤ ਉਤਸ਼ਾਹ ਮਿਲਿਆ। ਔਰ ਮੈਂ ਵੀ ਉੱਥੇ ਰਹਿੰਦਾ ਹਾਂ ਉਹਨਾਂ ਨੂੰ ਆਸ਼ਵਾਸ਼ਣ ਔਰ ਦੇਰੀਆਂ ਕੀ ਜਿਸ ਤਰ੍ਹਾਂ ਸਯੁਗਿਕ ਪਾਰਟੀ ਨੇ ਬਿਹਤਰੀ ਲਈ ਕੰਮ ਕਰਦੇ ਰੇ ਇਸੇ ਤਰ੍ਹਾਂ ਦੀ ਟੀਮ ਬਣਾ ਕੇ ਜਿਹੜਾ ਹੁਣ ਕਹਿੰਦੇ ਲੋਕ ਸਭਾ ਦੀ ਚੋਣਾਂ ਨੇ ਚੋਣਾਂ ਦੇ ਵਿੱਚ ਅਸੀਂ ਪੂਰੀ ਟੀਮ ਦਾ ਵਧੀਆ ਤਰੀਕੇ ਨਾਲ ਕੰਮ ਕਰਕੇ ਅਸੀਂ ਜਿਲ੍ਹਾ ਗੁਰਦਾਸਪੁਰ ਲੋਕ ਸਭਾ ਦੀ ਸੂਬੇ ਜਿਹੜੀ ਹੈਗੀ ਪਾਰਟੀ ਨੂੰ ਜਿਤਾ ਕੇ ਉਹ ਅੰਤਮਾਰ ਦੀ ਝੋਲੀ ਚ ਪਾ ਮਹ ਬਿਲਕੁਲ ਜਿਸ ਥਾਂ ਤੇ ਅਸੀਂ ਬੈਠੇ ਆ ਇਹ ਜਗਾ ਜਿਹੜੀ ਹੈਗੀ ਜਿਲ੍ਹਾ ਗੁਰਦਾਸਪੁਰ ਦੀ ਆਮ ਆਦਮੀ ਪਾਰਟੀ ਦਾ ਜਿਲ੍ਹਾ ਹੈਡਕੁਆਟਰ ਸੀਗਾ ਤਰੀ ਤਰੀ 5 ਸਾਲ ਜਿਹੜਾ ਹੈਗਾ ਇਸ ਬਿਲਡਿੰਗ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਦਾ ਕੰਮ ਚੱਲਦਾ ਰਿਹਾ ਤੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਭਗਵੰਤ ਸਿੰਘ ਜੀ ਮਾਨ ਔਰ ਚੰਦੇ ਸਿੰਘ ਜੀ ਕੁਲਦੀਪ ਸਿੰਘ ਜੀ ਬਾਕੀ ਜਿੰਨੇ ਵੀ ਐਮਐਲਏ ਸੀਗੇ ਸਾਰੇ ਇੱਥੇ ਆਉਂਦੇ ਰਿਹਾ ਪਾਰਟੀ ਦਾ ਕੰਮ ਇੱਥੇ ਹੀ ਚੱਲਦਾ ਰਿਹਾ ਔਰ ਬਹੁਤ ਅੱਛੇ ਤਰੀਕੇ ਨਾਲ ਕੰਮ ਚੱਲਦਾ ਰਿਹਾ ਮੈਨੂੰ ਮੇਰੀ ਸੇਵਾਵਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਵਿਧਾਨ ਸਭਾ ਹਲਕਾ ਜਿਹੜਾ ਕਾਦੀਆਂ ਦੇ ਵਿੱਚ ਜਿਹੜਾ ਮੈਨੂੰ ਹਲਕਾ ਇੰਚਾਰਜ ਲਗਾਇਆ ਸੀਗਾ ਉਸ ਸਮੇਂ ਮੈਂ ਆਪਣੀ ਪਾਰਟੀ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨੰਬਰ 1 ਤੇ ਰੱਖਿਆ ਜ਼ਿਲ੍ਹਾ ਗੁਰਦਾਸਪੁਰ ਦੀ ਨੀ ਮਾਝਾ ਜ਼ੋਨ ਦੇ ਵਿੱਚ 25 ਹਲਕੇ ਆਉਂਦੇ ਨੇ 25 ਹਲਕਿਆਂ ਦੇ ਵਿੱਚ ਮੈਂ ਹਲਕਾ ਕਾਦਰੀ ਨੂੰ ਨੰਬਰ 1 ਤੇ ਰੱਖਿਆ ਸੀਗਾ ਮੇਰੀਆਂ ਸਵਾਵਾਂ ਨੂੰ ਦੇਖਦੇ ਪਾਰਟੀ ਨੇ ਮੈਨੂੰ ਜ਼ਿਲ੍ਹਾ ਪਠਾਨਕੋਟ ਦੇ ਤਿੰਨ ਹਲਕਾ ਸੁਜਾਨਪੁਰ ਪਠਾਨਕੋਟ ਰਕਤਵਾਲਾ ਅਬਜ਼ਰਵਰ ਨਿਯੁਕਤ ਕੀਤਾ ਨਾਲ ਮੈਨੂੰ ਇੱਕੇਰੀਆ ਦਾ ਵੀ ਅਬਜ਼ਰਵਰ ਅਕਸ਼ਰੀ ਹਰਪੁਰ ਦਾ ਵੀ ਅਬਜ਼ਰਵਰ ਨਿਯੁਕਤ ਕਰਕੇ ਮੇਰੀਆਂ ਸਵਾਵਾਂ ਲਈਆਂ ਗਈਆਂ ਪਰ ਪਾਰਟੀ ਨੇ ਮੈਨੂੰ ਉਸ ਸਮੇਂ ਡਾਕਟਰ ਵੀੰਦਾ ਸਟੇਟ ਬਾਇਸ ਪ੍ਰੈਜ਼ੀਡੈਂਟ ਲਗਿਆ ਸੀ ਬਿਲਕੁਲ ਬਿਨ ਉਮੀਦ ਹੈ ਅਗਰ ਪਾਰਟੀ ਮੇਰੇ ਨੂੰ ਥਾਪੜਾ ਦਿੰਦੀ ਹੈ ਕਿ ਜਿੱਨਾ ਪਠਾਨਕੋਟ ਜਿਹੜਾ ਹੈਗਾ ਉਹ ਮੇਰੀ ਜਨਮ ਭੂਮੀ ਹੈਗੀ ਉਥੇ ਮੈਂ ਜਨਮਿਆ ਉਥੇ ਮੈਂ ਪੜਿਆ ਵੱਡਾ ਹੋਇਆ ਉਥੇ ਮੇਰੇ ਰਿਸ਼ਤੇਦਾਰ ਨੇ ਉਥੇ ਮੇਰੇ ਫਰੈਂਡ ਸਰਕਲ ਹੈਗਾ ਔਰ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਹੈਗਾ ਇਹ ਮੇਰੀ ਕਰਮ ਭੂਮੀ ਹੈ ਮੈਂ ਪਿਛਲੇ 25 ਸਾਲਾਂ ਤੋਂ ਇੱਥੇ ਆ ਕੇ ਡਾਕਟਰ ਆ ਜੋ ਸਮਾਜ ਸੇਵੀ ਔਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਬਣ ਕੇ ਕੰਮ ਕਰ ਰਿਹਾ ਅਗਰ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ ਤੇ ਮੈਂ 100% ਯਕੀਨ ਦਿਵਾਉਣਾ ਕਿ ਗੁਰਦਾਸਪੁਰ ਦੀ ਲੋਕ ਸਭਾ ਦੀ ਜਿੱਤ ਕੇ ਜੜੀਏਗੀ ਪਾਰਟੀ ਦੀ ਚੋਲੇ ਪਾਵਾਂਗੇ ਕਿਉਂਕਿ ਦਾ ਪੂਰੇ ਤੇ ਪੂਰੇ ਲੋਕ ਸਭਾ ਹਲਕਾ ਗੁਰਦਾਸਪੁਰ ਨੂੰ ਜਿਹੜਾ ਹੈਗਾ ਕਵਰ ਕਰਦਾ ਔਰ ਵੱਡੀ ਗੱਲ ਹੈ ਕਿ ਜਿਹੜੀਆਂ ਦੂਸਰੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੇ ਕੈਂਡੀਡੇਟ ਜਿਹੜਾ ਹੈਗਾ ਉਹ ਸਵੰਮਣਿ ਦਾਤਾਂ ਦੇ ਵਿੱਚੋਂ ਦੇਣਗੇ ਜਾਂ ਦੇਰੇ ਹੀ ਨੇ ਅਗਰ ਪਾਰਟੀ ਮੈਨੂੰ ਇਸ ਲੋਕ ਸਭਾ ਹਲਕਾ ਤੋਂ ਮੈਨੂੰ ਟਿਕਟ ਦਿੰਦੀ ਹੈ ਇਹਨੇ ਆਪਣੇ ਸਮਾਜ ਦੀ ਵੱਡੇ ਪੱਧਰ ਤੇ ਪੋਲਰਾਈਜੇਸ਼ਨ ਕਰਾ ਕੇ ਸਾਰਿਆਂ ਨੂੰ ਨਾਲ ਲੈ ਕੇ 100% ਜਿਹੜਾ ਹੈਗਾ ਲੋਕ ਸਭਾ ਹਲਕਾ ਜਿੱਤਾਂਗਾ ਔਰ ਪਾਰਟੀ ਨੂੰ ਚੋਲੀ ਵਿੱਚ ਆਮਾਦੀ ਪਾਰਟੀ ਦੀ ਸਰਕਾਰ ਤੇ ਸਭ ਤੋਂ ਵੱਡੀ ਪਹਿਲੀ ਤਲੰਦੀ ਹੈਗੀ ਕਿ ਆਮਾਦੀ ਪਾਰਟੀ ਨੇ ਸਿੱਖਿਆ ਦੇ ਉੱਪਰ ਬਹੁਤ ਵੱਡਾ ਪਰਵਰਤਨ ਕੀਤਾ ਹੈਗਾ ਹੈਲਥ ਦੇ ਵਿੱਚ ਬਹੁਤ ਵੱਡਾ ਪਰਵਰਤਨ ਕੀਤਾ ਹੈਗਾ ਮੱਲਾ ਕਲੀਨਿਕ ਬਣਾਏ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੇ ਦੇ ਸਾਰੇ ਟੈਸਟ ਫ੍ਰੀ ਹੁੰਦੇ ਨੇ ਸਾਰੀਆਂ ਦੀ ਸਾਰੀਆਂ ਦਵਾਈਆਂ ਜਿਹੜੀਆਂ ਮਿਲਣੀਆਂ ਨੇ ਔਰ ਵੱਡੀ ਗੱਲ ਹੈ ਕਿ 80% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਨਹੀਂ ਆ ਰਹੇ। ਇਹ ਬਹੁਤ ਵੱਡੀ ਰਾਹਤ ਹੈ ਜੀ। ਇਹਦੇ ਨਾਲ ਨਾਲ 2 ਸਾਲਾਂ ਦੇ ਵਿੱਚ ਹੀ 45000 ਨੌਕਰੀਆਂ ਜਿਹੜੀਆਂ ਬੱਚਿਆਂ ਨੂੰ ਦਿੱਤੀਆਂ ਨੇ। ਜਿਹੜੀਆਂ ਕਿਸੇ ਬਿਨਾਂ ਸਪਾਸ ਤੋਂ ਜਾਂ ਬਿਨਾਂ ਕਿਸੇ ਰਿਸ਼ਤੇ ਤੋਂ ਬੱਚਿਆਂ ਨੂੰ ਜਿਹੜੀ ਉਹਦੀ ਯੋਗਤਾ ਦੇ ਮਾਤਲਬ ਜਿਹੜੀਆਂ ਅੱਗੀਆਂ ਨੌਕਰੀਆਂ ਦਿੱਤੀਆਂ ਗਈਆਂ। ਇਹਦੇ ਨਾਲ ਨਾਲ ਕਿਸਾਨਾਂ ਲਈ ਨਹਿਰੀ ਪਾਣੀ ਦੀ ਵਿਵਸਥਾ ਕੀਤੀ ਜਾ ਰਹੀ ਹੈ। ਥੋੜੇ ਸਮੇਂ ਦੇ ਵਿੱਚ ਕਿਸਾਨ ਦੇ ਹਰ ਖੇਤ ਤੱਕ ਜਿਹੜਾ ਹੈਗਾ ਨੇੜੇ ਦਾ ਪਹੁੰਚੇਗਾ ਛੜਕਾਂ ਦੀ ਵਿਵਸਥਾ ਬਹੁਤ ਅੱਛੀ ਹੋ ਰਹੀ ਹੈਗੀ ਬਾਕੀ ਹਰ ਡਿਪਾਰਟਮੈਂਟ ਦੇ ਜਿਹੜੇ ਚੋਦੇ ਚੋ ਭ੍ਰਿਸ਼ਟਾਚਾਰ ਖਤਮ ਕਰਕੇ ਲੋਕਾਂ ਨੂੰ ਕੰਮ ਕਰਨ ਦੀ ਜਿਹੜੀ ਪ੍ਰਵਤੀ ਦੇ ਵਿੱਚ ਪਾਇਆ ਜਾ ਰਿਹਾ ਹੈ